1 ਜੂਨ 1746 ਈਸਵੀ ਦਾ ਇਹ ਦਿਨ ਸਿੱਖ ਇਤਿਹਾਸ ਦਾ ਉਹ ਪਹਿਲਾ ਦਿਨ ਸੀ, ਜਦੋਂ ਕਿਸੇ ਇੱਕ ਦਿਨ ਵਿੱਚ ਸਿੰਘਾਂ ਦਾ ਇਤਨਾ ਜ਼ਿਆਦਾ ਨੁਕਸਾਨ ਹੋਇਆ ਹੋਵੇ। ਇਸ ਲਈ ਇਸ ਦਿਨ ਨੂੰ ਪਹਿਲਾ ਤੇ ਛੋਟਾ ਘੱਲੂਘਾਰਾ ਆਖਿਆ ਜਾਂਦਾ ਹੈ। ਦੀਵਾਨ ਲਖਪਤ ਰਾਏ ਨੇ ਸਿੰਘਾਂ ਹੱਥੋਂ ਮਾਰੇ ਗਏ ਆਪਣੇ ਭਰਾ ਦਾ ਬਦਲਾ ਲੈਣ ਦੇ ਲਈ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਦਾ ਪ੍ਰਣ ਕਰਕੇ ਇੱਕ ਵੱਡੀ ਫੌਜ ਇਕੱਤਰ ਕੀਤੀ। ਜਦੋਂ ਇਸ ਘਟਨਾ ਦੀ ਖਬਰ ਨਵਾਬ ਕਪੂਰ ਸਿੰਘ ਨੂੰ ਮਿਲੀ, ਤਾਂ ਉਸਨੇ ਸਾਰੇ ਸਿੱਖ ਜਰਨੈਲਾਂ ਨੂੰ ਫੌਜਾਂ ਸਮੇਤ ਗੁਰਦਾਸਪੁਰ ਦੇ ਲਾਗੇ ਕਾਹਨੂੰਵਾਲ ਦੇ ਜੰਗਲਾਂ ਦੇ ਕੋਲ ਪੁੱਜਣ ਦੇ ਸੁਨੇਹੇ ਭੇਜੇ। ਸਿੱਖਾਂ ਦੀ 25,000 ਫੌਜ ਨੂੰ ਲਖਪਤ ਰਾਏ ਦੀ ਲੱਖਾਂ ਦੀ ਫੌਜ ਨੇ ਘੇਰਾ ਪਾ ਲਿਆ, ਜਿਹੜਾ 3 ਮਹੀਨੇ ਚੱਲਿਆ। ਸਿੰਘਾਂ ਦਾ ਰਾਸ਼ਨ ਖਤਮ ਹੋ ਗਿਆ। ਲਖਪਤ ਰਾਏ ਨੇ ਜੰਗਲਾਂ ਨੂੰ ਅੱਗ ਲਗਵਾ ਦਿੱਤੀ, ਜਿੱਥੇ 2000 ਤੋਂ ਵੱਧ ਸਿੰਘ ਸ਼ਹੀਦ ਹੋ ਗਏ। ਜੇਠ ਹਾੜ ਦੀ ਤੇਜ਼ ਗਰਮੀ ਵਿੱਚ ਦੁਸ਼ਮਣਾਂ ਦੇ ਨਾਲ ਜੂਝਦਿਆਂ ਹੋਇਆਂ 11,000 ਤੋਂ ਵੱਧ ਅਤੇ ਰਾਵੀ ਦਰਿਆ ਪਾਰ ਕਰਦਿਆਂ ਹੋਇਆਂ ਕਈ ਸਿੰਘ ਸ਼ਹੀਦ ਹੋ ਗਏ। ਸੈਂਕੜਿਆਂ ਨੂੰ ਬੰਦੀ ਬਣਾ ਕੇ ਲਖਪਤ ਰਾਏ ਲਾਹੌਰ ਲੈ ਗਿਆ, ਜਿੱਥੇ ਉਹਨਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕਰਵਾ ਦਿੱਤਾ ਅਤੇ ਸਾਰੇ ਗੁਰਦੁਆਰੇ ਬੰਦ ਕਰਵਾ ਦਿੱਤੇ। ਛੇਤੀ ਹੀ ਐਸੀ ਬਿੱਧ ਬਣੀ ਕਿ ਨਾ ਯਹੀਆ ਖਾਂ ਦੀ ਹਕੂਮਤ ਰਹੀ ਤੇ ਨਾ ਲਖਪਤ ਰਾਏ ਦੀ ਦੀਵਾਨੀ।